ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਪੰਜਾਬ ਪੁਲਿਸ ਕਾਂਸਟੇਬਲ ਦਾ ਜਿਹੜਾ ਰੋਲ ਨੰਬਰ admit card download ਕਿਵੇਂ ਕਰਨਾ ਹੈ, ਉਹ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਤੁਸੀਂ ਪੰਜਾਬ ਪੁਲਿਸ ਗਵਰਨਮੈਂਟ ਅਫੀਸ਼ੀਅਲ ਵੈਬਸਾਈਟ ਤੇ ਜਾਣਾ ਹੈ। ਜਿਵੇਂ ਉਹਨੂੰ ਸਰਚ ਕਰੋਗੇ, ਇਸ ਵੈਬਸਾਈਟ ਤੇ ਕਲਿੱਕ ਕਰਨਾ ਹੈ ਜਿਹੜੀ ਪਹਿਲੇ ਨੰਬਰ ਤੇ ਹੈ। ਫਿਰ ਦੋਸਤੋ, ਇਸ ਤਰ੍ਹਾਂ ਦਾ ਇੱਕ ਪੇਜ ਸਾਹਮਣੇ ਤੁਹਾਡੇ ਸ਼ੋ ਹੋਏਗਾ। ਇਸ ਤੇ ਜਿੱਥੇ ਰਿਕਰੂਟਮੈਂਟ ਲਿਖਿਆ ਹੋਇਆ ਵਾ, ਉੱਥੇ ਤੁਸੀਂ ਕਲਿੱਕ ਕਰਨਾ ਹੈ। ਤੇ ਜਿਵੇਂ ਹੀ ਤੁਸੀਂ ਰਿਕਰੂਟਮੈਂਟ ਤੇ ਕਲਿੱਕ ਕਰੋਗੇ, ਆਪਣੇ ਸਾਹਮਣੇ ਇਹ ਆ ਜਾਏਗਾ ਪੇਜ, ਜਿਹਦੇ ਉੱਤੇ ਲਿਖਿਆ ਪੰਜਾਬ ਪੁਲਿਸ ਰਿਕਰੂਟਮੈਂਟ 2025। ਫਿਰ ਤੁਸੀਂ ਉਸ ਤੇ ਕਲਿੱਕ ਕਰਨਾ ਹੈ। ਜਿਵੇਂ ਉਹਦੇ ਤੇ ਕਲਿੱਕ ਕਰੋਗੇ ਤਾਂ ਥੱਲੇ ਲਿਖਿਆ ਜਿੱਥੇ "Link to the recruitment portal", ਫਿਰ ਉਸ ਤੇ ਕਲਿੱਕ ਕਰਨਾ ਹੈ। ਜਿਵੇਂ ਤੁਸੀਂ ਉਸ ਤੇ ਕਲਿੱਕ ਕਰੋਗੇ ਤਾਂ ਤੁਹਾਡੇ ਸਾਹਮਣੇ ਇੱਕ ਐਦਾਂ ਦਾ ਪੇਜ ਆ ਜਾਏਗਾ, ਜਿਹਦੇ ਉੱਪਰ ਰਜਿਸਟਰ ਔਰ ਲੌਗਇਨ ਲਿਖਿਆ ਹੈ। ਤੇ ਤੁਸੀਂ ਰਜਿਸਟਰ ਤੇ ਕਲਿੱਕ ਨਹੀਂ ਕਰਨਾ, ਕਿਉਂਕਿ ਆਪਾਂ ਆਲਰੇਡੀ ਰਜਿਸਟਰ ਆ। ਤੁਸੀਂ ਲੌਗਇਨ ਤੇ ਕਲਿੱਕ ਕਰੋਗੇ ਤਾਂ ਇੱਕ ਤੁਹਾਡੇ ਕੋਲ ਲੌਗਇਨ ਪੇਜ ਸ਼ੋ ਹੋਏਗਾ, ਜਿਹੜਾ ਕਿ ਕੁਝ ਇਸ ਤਰ੍ਹਾਂ ਦਿਖਾਈ ਦਿੰਦਾ ਹੈ, ਜਿੱਥੇ ਆਪਾਂ ਐਪਲੀਕੇਸ਼ਨ ਨੰਬਰ, ਪਾਸਵਰਡ ਔਰ ਕੈਪਚਾ ਫਿਲ ਕਰਨਾ ਹੁੰਦਾ ਹੈ। ਤੇ ਉਹ ਕਿਵੇਂ ਫਿਲ ਕਰਨਾ ਹੈ, ਆ ਦੇਖੋ, ਆਪਾਂ ਤੁਹਾਨੂੰ ਦਿਖਾਇਆ ਹੈ। ਮੈਂ ਭਰ ਲਿਆ ਤੇ ਮੈਂ ਜਿਵੇਂ ਹੀ ਭਰ ਲਿਆ, ਹੁਣ ਮੈਂ ਇੱਥੇ ਕੈਪਚਾ ਫਿਲ ਕਰ ਲਿਆ ਵਾ, ਆਪਣਾ ਪਾਸਵਰਡ ਵੀ ਫਿਲ ਕਰਤਾ ਵਾ ਔਰ ਰਜਿਸਟ੍ਰੇਸ਼ਨ ਨੰਬਰ ਵੀ। ਉਸ ਤੋਂ ਬਾਅਦ ਲੌਗਇਨ ਕਰ ਦੇਣਾ ਹੈ। ਤੇ ਲੌਗਇਨ ਤੋਂ ਬਾਅਦ ਤੁਹਾਡੇ ਸਾਹਮਣੇ ਇੱਕ ਇਦਾਂ ਦਾ ਪੇਜ ਓਪਨ ਹੋਏਗਾ, ਜਿੱਥੇ ਤੁਹਾਡੀ ਸਾਰੀ ਜਾਣਕਾਰੀ ਹੋਏਗੀ, ਐਪਲੀਕੇਸ਼ਨ ਡਿਟੇਲ ਹੋਏਗੀ, ਕਾਂਸਟੇਬਲ ਹੋਏਗੀ, ਹੈਲਪ ਡੈਸਕ ਹੋਏਗੀ। ਤਾਂ ਦੋਸਤੋ, ਇਸ ਪੇਜ ਦੇ ਉੱਪਰ ਉਹ ਜਿਹੜਾ ਐਕਸ਼ਨ ਲਿਖਿਆ ਹੋਇਆ ਐਪਲੀਕੇਸ਼ਨ ਨੰਬਰ ਦੇ ਨਾਲ ਵਾਲਾ, ਤੁਸੀਂ ਉਸ ਤੇ ਕਲਿੱਕ ਕਰਨਾ ਹੈ, ਕਿਉਂਕਿ ਆਪਣੀ ਸਾਰੀ ਡਿਟੇਲ ਜਿਹੜੀ ਕਾਂਸਟੇਬਲ ਫਾਰਮ ਦੀ ਹੈ, ਉਹ ਉਸੇ ਦੇ ਵਿੱਚ ਹੀ ਸ਼ੋ ਹੋਏਗੀ। ਤੇ ਦੋਸਤੋ, ਉਸ ਬਟਨ ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇੱਕ ਨਵਾਂ ਪੇਜ ਸ਼ੋ ਹੋਏਗਾ, ਜਿੱਥੇ ਕਿ ਤੁਹਾਡੀ ਸਾਰੀ ਜਾਣਕਾਰੀ ਐਜ਼ it ਦਿਖਾਈ ਗਈ ਹੁੰਦੀ ਹੈ। ਜਿਵੇਂ ਕਿ ਆਹ ਤੁਸੀਂ ਮੇਰੇ ਫਾਰਮ ਦੇ ਵਿੱਚ ਦੇਖ ਰਹੇ ਹੋ, ਐਪਲੀਕੇਸ਼ਨ ਨੰਬਰ, ਡਿਟੇਲ ਸਾਰਾ ਕੁਝ ਆਪਣੇ ਸਾਹਮਣੇ ਸ਼ੋ ਹੋ ਰਿਹਾ ਹੈ ਤੇ ਨਾਲ ਹੀ ਉਹਦੇ ਪੇਮੈਂਟ ਸਲਿੱਪ ਲਿਖਿਆ ਹੋਇਆ ਹੈ। ਤਾਂ ਦੋਸਤੋ, ਜਿਹੜਾ ਪੇਮੈਂਟ ਸਲਿੱਪ ਹੈ, ਉਹਦੇ ਨਾਲ ਹੀ ਆਪਣਾ ਇੱਕ ਐਡਮਿਟ ਕਾਰਡ ਵਾਲੇ ਆਪਸ਼ਨ ਹੋਏਗੀ, ਜਿਨ੍ਹਾਂ ਦੇ ਐਡਮਿਟ ਕਾਰਡ ਆ ਚੁੱਕੇ ਨੇ। ਸੋ ਜਿਨ੍ਹਾਂ ਦੇ ਹਜੇ ਮੇਰੇ ਤਰ੍ਹਾਂ ਸ਼ੋ ਨਹੀਂ ਹੋਏ, ਉਹ ਪੈਨਿਕ ਨਾ ਹੋਣ, ਜਲਦ ਹੀ ਉਹਨਾਂ ਦੇ ਵੀ ਸ਼ੋ ਹੋ ਜਾਣਗੇ ਅਤੇ ਇਸੇ ਤਰ੍ਹਾਂ ਸੇਮ ਲਿਖਿਆ ਹੋਏਗਾ "Click here to download admit card". ਸੋ ਦੋਸਤੋ, ਇਸ ਤਰ੍ਹਾਂ ਸਿੰਪਲ ਸਟੈਪ ਫੋਲੋ ਕਰਕੇ ਆਪਾਂ ਡਾਊਨਲੋਡ ਕਰ ਸਕਦੇ ਹਾਂ ਆਪਣਾ ਐਡਮਿਟ ਕਾਰਡ। ਇਹ ਵੀਡੀਓ ਕਿਵੇਂ ਦੀ ਲੱਗੀ, ਆਪਣੇ ਕਮੈਂਟ ਜ਼ਰੂਰ ਸ਼ੇਅਰ ਕਰਨਾ। ਧੰਨਵਾਦ ਦੋਸਤੋ, ਵੀਡੀਓ ਲਾਸਟ ਦੇਖਣ ਲਈ। ਚੈਨਲ ਨੂੰ ਸਬਸਕ੍ਰਾਈਬ।